ਮੈਨੂੰ ਜਿਹੜੇ ਗਰੁੱਪ 'ਚ ਮੈਂ ਪੋਸਟ ਕੀਤਾ, ਉੱਥੋਂ ਹੀ ਕਿਸੇ ਫੀਮੇਲ ਨੇ ਮੈਨੂੰ ਸੁਜੈਸਟ ਕੀਤਾ ਸਿੱਖ ਫੈਮਿਲੀ ਸੈਂਟਰ ਦੇ ਨਾਲ ਮੈਂ ਕੰਟੈਕਟ ਕਰਾਂ। ਐਂਡ ਮੈਂ ਸਿੱਖ ਫੈਮਿਲੀ ਸੈਂਟਰ ਦੇ ਵਾਲਿਆਂ ਨਾਲ ਜਦੋਂ ਕੰਟੈਕਟ ਕੀਤਾ, ਉਹਨਾਂ ਨੇ ਇਮੀਡੀਏਟਲੀ ਮੇਰੀ ਹੈਲਪ ਕੀਤੀ। ਮੈਨੂੰ ਜਿਸ ਏਰੀਏ 'ਚ ਮੈਂ ਰਹਿ ਰਹੀ ਹਾਂ, ਉੱਥੋਂ ਦੀ ਆਰਗੇਨਾਈਜੇਸ਼ਨ ਦੇ ਨਾਲ ਕੰਟੈਕਟ ਕਰਵਾਇਆ ਐਂਡ ਉਹਨਾਂ ਨੇ ਇਮੀਡੀਏਟਲੀ ਐਕਸ਼ਨ ਲਿਆ ਐਂਡ ਮੈਨੂੰ ਸਾਰੀ ਸਿਚੁਏਸ਼ਨ ਸੁਣੀ, ਮੈਨੂੰ ਸਾਰਾ ਸਮਝਾਇਆ ਕਿ ਤੁਸੀਂ ਬੱਚਿਆਂ ਦੇ ਨਾਲ ਇਹੋ ਜਿਹੀ ਸਿਚੁਏਸ਼ਨ 'ਚੋਂ ਕਿੱਦਾਂ ਨਿਕਲਣਾ ਹੈ। ਤੇ ਮੈਂ ਬਸ ਉਹਨਾਂ ਦਾ ਆਰਗੇਨਾਈਜੇਸ਼ਨ ਦਾ ਸਹਾਰਾ ਲੈ ਕੇ ਉਸ ਕੇ ਸਿਚੁਏਸ਼ਨ 'ਚੋਂ ਨਿਕਲੀ। ਉਹਨਾਂ ਨੇ ਮੇਰੇ ਨਾਲ, ਲਾਈਕ ਮੇਰੇ ਕੋਲ ਕਾਰ ਨਹੀਂ ਸੀ, ਉਹਨਾਂ ਨੇ ਮੇਰੇ ਲਈ ਊਬਰ ਅਰੇਂਜਮੈਂਟਸ, ਮੇਰੀ ਗਰੋਸਰੀ ਦੇ, ਖਾਣ ਪੀਣ, ਰੀਹੈਬ ਦੇ ਸਭ ਅਰੇਂਜਮੈਂਟਸ ਕੀਤੇ। ਐਂਡ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਾਰਾ ਪ੍ਰੋਸੀਜਰ ਸਮਝਾਇਆ ਕਿ ਲਾਈਕ ਕਿੱਦਾਂ ਰਿਸਟ੍ਰੇਨਿੰਗ ਆਰਡਰਸ ਵਾਸਤੇ ਪੇਪਰ ਕੋਰਟ 'ਚ ਸਬਮਿਟ ਕਰਨੇ ਆ, ਸਭ ਤਰ੍ਹਾਂ ਦੀ ਹੈਲਪ ਹੋਈ ਹੈ। ਸੋ ਮੇਰਾ ਦੱਸਣ ਦਾ ਮਤਲਬ ਇਹੀ ਹੈ ਕਿ ਸਾਨੂੰ ਕਈ ਵਾਰ ਲੱਗਦਾ ਕਿ ਸਾਨੂੰ ਕੁਛ ਪਤਾ ਹੀ ਨਹੀਂ ਹੈ ਕਿ ਸਾਡੀ ਕੌਣ ਹੈਲਪ ਕਰੂਗਾ ਜਾਂ ਕੁਛ ਵੀ ਐਂ ਆਰਗੇਨਾਈਜੇਸ਼ਨਸ ਹੈਗੀਆਂ ਵਾ, ਸੀਰੀਅਸਲੀ ਹੈਲਪ ਕਰਦੇ ਆ। ਐਂਡ ਉਸ ਦਿਨ ਜਿਹੜਾ ਮੈਂ ਘਰੋਂ ਨਿਕਲੀ ਨਾ, ਮੈਂ ਫਿਰ ਪਿੱਛੇ ਮੁੜ ਕੇ ਨਹੀਂ ਵੇਖਿਆ। ਤੇ ਸਭ ਕੁਝ ਕੋਰਟ ਦੇ ਆਰਡਰਸ ਦੇ ਨਾਲ ਹੋਇਆ, ਸਭ ਕੁਝ ਸਹੀ ਹੋਣ ਡਿਆ। ਉਸ ਤੋਂ ਬਾਅਦ ਸਟਰਗਲ ਹੈਗੀ ਆ, ਮੈਂ ਇਹ ਨਹੀਂ ਕਹਿੰਦੀ ਕਿ ਸਟਰਗਲ ਨਹੀਂ ਹੈਗੀ, ਬਟ ਰੋਜ਼-ਰੋਜ਼ ਦੇ ਰੋਣ ਨਾਲੋਂ ਇਹ ਵਾਲੀ ਸਟਰਗਲ ਬਹੁਤ ਜ਼ਿਆਦੀ ਸਹੀ ਆ।